ਮੈਂ ਇਹ ਕਹਿਣਾ ਚਾਹੁੰਦਾ ਸਿਰਫ ਤੁਹਾਨੂੰ ਕਿ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਨੇ ਤੇ ਇਹਨਾਂ ਦੇ ਚੇਲੇ ਚਾਪਟਿਆਂ ਨੇ ਦਿੱਲੀ ਦੀ ਹਾਰ ਤੋਂ ਕੋਈ ਸਬਕ ਨਹੀਂ ਸਿੱਖਿਆ। ਕਿੱਡੀ ਮਾੜੀ ਹਾਰ ਹੋਈ ਆ ਕਿ ਕੇਜਰੀਵਾਲ ਆਪ ਹਾਰ ਗਿਆ, ਸਿਸੋਡੀਆ ਹਾਰ ਗਿਆ, ਉਹ ਪਾਠਕ ਪੂਠਕ ਸਭ ਉੱਡ ਗਏ। ਔਰ ਬੇਸ਼ਰਮੀ ਦੇ ਨਾਲ ਅੱਜ Punjab ਸਰਕਾਰ ਨੇ ਪਹਿਲਾਂ 11:30 ਵਜੇ ਰਾਤ ਨੂੰ ਚੋਰਾਂ ਦੀ ਤਰ੍ਹਾਂ ਸਾਡਾ ਜਿਹੜਾ ਵੈਡਿੰਗ ਵਿਲਾ ਪੈਲੇਸ ਹੈ ਨਡਾਲਾ ਸੁਭਾਨਪੁਰ ਰੋਡ ਤੇ, ਉੱਥੇ ਤਾਲੇ ਲਾਏ ਗਏ ਨੇ ਯਾਰ। ਉਹ ਤਾਲੇ ਸਿਰਫ ਕਿਉਂਕਿ ਸਾਡੀ ਭੈਣ ਮਨਜੀਤ ਕੌਰ, ਜਿਹੜੀ ਕਿ ਕਾਉਂਸਲਰ ਆ, ਉਹਦੇ ਤੇ ਦਬਾਅ ਪਾਇਆ ਜਾ ਰਿਹਾ ਸੀਗਾ। ਸ਼ਾਇਦ ਮੇਰੇ ਕੋਲ ਹੀ ਖੜੇ ਥੱਲੇ, ਇੱਕ ਵਾਰ ਇੱਥੇ ਕੈਮਰਾ ਕਰਨਾ। ਇਹਨਾਂ ਤੇ ਦਬਾਅ ਪਾਇਆ ਜਾ ਰਿਹਾ ਸੀਗਾ ਕਿ ਕਿਸੇ ਤਰੀਕੇ ਨਾਲ ਤੁਸੀਂ ਵੋਟਾਂ ਜਿਹੜੀਆਂ ਬੋਕਰ ਨੂੰ ਪਾਓ, ਨਹੀਂ ਤਾਂ ਤੁਹਾਡਾ ਪੈਲੇਸ ਸੀਲ ਵੀ ਕਰਾਂਗੇ, ਤੁਹਾਡਾ ਪੈਲੇਸ ਜੇਸੀਬੀ ਨਾਲ ਢਾਹ ਦੇਵਾਂਗੇ ਯਾਰ, ਢਾਹ ਦੇਵਾਂਗੇ ਅਸੀਂ। ਉਹ ਝੱਲਿਆ ਇਹਨਾਂ ਨੇ। ਆ ਦੇਖੋ ਕਿੱਡੇ ਦਲੇਰ ਆ ਸਾਡੀਆਂ ਭੈਣਾਂ Punjab ਦੇ। ਗੁਰਪ੍ਰੀਤ ਸਿੰਘ ਇਹਨਾਂ ਦੇ ਹਸਬੰਡ ਨੇ, ਕਿੱਡਾ ਦਲੇਰ ਬੰਦਾ ਹੋਊਗਾ ਜਿਹੜਾ ਕਹਿੰਦਾ ਪਰਵਾਹ ਕੋਈ ਨਹੀਂ, ਪੈਲੇਸ ਢੱਠਦਾ ਢੱਠ ਜੇ, ਪਰ ਵੋਟ ਕਿਸੇ ਦੇ ਦਬਾਅ ਥੱਲੇ ਆਣ ਕੇ ਦੱਬ ਕੇ ਵੋਟ ਨਹੀਂ ਪਾਉਣੀ। ਇਹ ਹੈ ਸਾਡੇ ਗੁਰੂਆਂ ਦੀ ਦਿੱਤੀ ਹੋਈ ਔਰ Punjab ਦੀ ਜਿਹੜੀ ਸਪਿਰਿਟ ਹੈ। ਦੂਸਰਾ, ਸਵੇਰੇ ਮੈਨੂੰ ਧਮਕਾਇਆ ਗਿਆ ਕਿ ਐਮਐਲਏ ਨੂੰ ਵੋਟ ਨਹੀਂ ਪਾਉਣ ਦਿੱਤੀ ਜਾਵੇਗੀ। ਮੈਂ ਕਿਹਾ ਗੱਲ ਸੁਣੋ ਮੇਰੀ ਇੱਕ ਮਿੰਟ, ਤੁਸੀਂ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਟੰਗੀਆਂ ਆਪਣੇ ਦਫ਼ਤਰਾਂ ਦੇ ਵਿੱਚ ਸਾਰਿਆਂ ਨੇ, ਤੇ ਉਸੇ ਸੰਵਿਧਾਨ ਨੂੰ ਕੁਚਲਣ ਲੱਗੇ ਹੋ। ਮੈਂ Municipal Act 1911 section 12 to be read with section 20, Director Local Bodies, Secretary Local Bodies Government the letter ਉਹ ਉਹਨਾਂ ਦੇ ਸਾਹਮਣੇ ਰੱਖੀ, ਐਦਾਂ ਅਫਸਰਾਂ ਦੇ ਸਾਰਿਆਂ ਦੇ ਸਾਹਮਣੇ। ਉਹਦੇ 'ਚ ਲਿਖਿਆ ਵਾ ਕਿ ਜਿਹੜਾ ਐਮਐਲਏ ਆ ਲੋਕਲ, ਉਹ ਐਕਸ ਆਫੀਸ਼ੀਓ ਮੈਂਬਰ ਆ ਔਰ ਉਹਨੂੰ ਵੋਟ ਪਾਉਣ ਦਾ ਇਲੈਕਸ਼ਨ ਵਿੱਚ ਅਧਿਕਾਰ ਆ। ਅੱਧਾ ਪੌਣਾ ਘੰਟਾ ਇਹਨਾਂ ਨੇ ਦਬਾਅ ਬਣਾ ਕੇ ਰੱਖਿਆ। ਫਾਈਨਲੀ ਤਹਿਸੀਲਦਾਰ ਭੁਲੱਥ ਹਰਮੰਦਰ ਸਿੰਘ ਨੇ, ਕਿਉਂਕਿ ਹਾਈ ਕੋਰਟ ਦੀ ਨਿਗਰਾਨੀ 'ਚ ਇਲੈਕਸ਼ਨ ਹੋ ਰਹੀ ਸੀ, ਉਹਨਾਂ ਨੇ ਬਾਹਰ ਆਣ ਕੇ ਮੈਨੂੰ ਕਿਹਾ, ਐਮਐਲਏ ਸਾਹਿਬ ਆਓ ਤੁਸੀਂ ਅੰਦਰ ਤੇ ਤੁਸੀਂ ਆਪਣਾ ਵੋਟ ਦਾ ਅਧਿਕਾਰ ਵਰਤ ਸਕਦੇ ਹੋ। ਮੇਰੇ ਪਹਿਲੀ ਜਿੱਤ ਆਪਣੀ ਉਸੇ ਵੇਲੇ ਸਵੇਰੇ ਹੋ ਗਈ ਸੀ। ਉਸ ਤੋਂ ਬਾਅਦ ਅੰਦਰ ਜਾ ਕੇ ਅਸੀਂ ਇਲੈਕਸ਼ਨ ਕਰਾਈ ਹੈ। ਠੀਕ ਹੈ, ਚਲੋ ਸਾਡੇ ਸਤਿਕਾਰਯੋਗ ਨੇ ਭੈਣਾਂ ਜਿਹੜੇ ਕਾਉਂਸਲਰ ਆਏ ਸੀ ਅੰਦਰ, ਉਹ ਮੈਂ ਉਹਨਾਂ ਨਾਲ ਸਾਡਾ ਕੋਈ ਝਗੜਾ ਨਹੀਂਗਾ, ਮਗਰ ਬੈਠੇ ਮੂਰਖ ਬੰਦਿਆਂ ਨਾਲ ਜਿਨ੍ਹਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਜਿਹੜੇ ਦਿੱਲੀੋਂ ਹਾਰ ਗਏ, ਕੋਈ ਸਬਕ ਨਹੀਂ ਸਿੱਖ ਰਹੇ, ਉਸੇ ਤਾਨਾਸ਼ਾਹੀ ਨਾਲ, ਉਸੇ ਗੁੰਡਾ ਤੰਤਰ ਨਾਲ, ਉਸੇ ਪੁਲਿਸ ਤੰਤਰ ਨਾਲ ਅੱਗੇ ਵਧ ਰਹੇ ਨੇ। ਅਸੀਂ ਉਹਨਾਂ ਨੂੰ, ਉਹਨਾਂ ਨੇ ਅੰਦਰ ਬੈਠਿਆ ਸੀ, ਉਹਨਾਂ ਨੂੰ ਫਤਿਹ ਬੁਲਾਈ, ਪਿਆਰ ਕੀਤਾ ਸਾਰੀਆਂ ਕਾਉਂਸਲਰਸ ਨਾਲ, ਸਾਰੇ ਆਮ ਆਦਮੀ ਪਾਰਟੀ ਦੇ ਜਿਹੜੇ ਐਮਸੀ ਸੀਗੇ ਉਹਨਾਂ ਦਾ ਸਤਿਕਾਰ ਕੀਤਾ। ਅਸੀਂ ਕਿਹਾ ਕਰੋ ਜੀ ਇਲੈਕਸ਼ਨ ਸ਼ੁਰੂ। ਅਲਟੀਮੇਟਲੀ ਇਲੈਕਸ਼ਨ ਤੁਹਾਨੂੰ ਦੱਸਤਾ ਕਿ ਜਦੋਂ ਹੋਈ ਤੇ ਸਰਦਾਰ ਆਤਮਾ ਸਿੰਘ ਹੋਣਾਂ ਨੇ, ਖੱਕ ਸਾਹਿਬ ਨੇ ਨਾਮ ਪ੍ਰਪੋਜ਼ ਕੀਤਾ ਮਨਜੀਤ ਕੌਰ ਜੀ ਦਾ, ਬਲਜੀਤ ਕੌਰ ਜੀ ਦਾ, ਤੇ ਡਾਕਟਰ ਸੰਦੀਪ ਦੀ ਵਾਈਫ ਨੇ, ਸ਼ੋਭਾ ਜੀ ਨੇ, ਸਾਡੀ ਭੈਣ ਨੇ ਉਹਨੂੰ ਤਾਈਦ ਕਰਤੀ। ਇਸੇ ਤਰ੍ਹਾਂ ਹੀ ਸੰਦੀਪ ਜੀ ਦਾ ਨਾਮ ਕੀਤਾ ਮਹਿੰਦਰ ਸਿੰਘ, ਬੜਾ ਦ੍ਰਿੜ ਇਰਾਦੇ ਦਾ ਬੰਦਾ ਮਹਿੰਦਰ ਸਿੰਘ ਜੀ, ਔਰ ਇਹਦੀ ਤਾਈਦ ਜਿਹੜੀ ਸੀਗੀ ਉਹ ਗੁਰਪ੍ਰੀਤ ਸਿੰਘ, ਮਨਜੀਤ ਕੌਰ ਜੀ, ਜਿਨ੍ਹਾਂ ਦਾ ਪੈਲੇਸ ਦੇ ਉੱਤੇ ਇਹ ਤਲਵਾਰ ਟੰਗੀ ਹੋਈ ਸੀਗੀ, ਉਹ ਕੀਤਾ। ਸੋ ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਇਹ ਕਹੂੰਗਾ ਕਿ ਅਸੀਂ ਏਦਾਂ ਹੀ ਲੜਦੇ ਰਹਿਣਾ ਵਾ। ਹਾਂ, ਪਿਆਰ ਨਾਲ ਸਾਡਾ ਭਾਵੇਂ ਦਿਲ ਜਿੱਤ ਲਓ, ਪਿਆਰ ਨਾਲ ਸਾਡਾ ਜੋ ਮਰਜ਼ੀ ਤੁਸੀਂ ਜਿੱਤ ਲਓ, ਪਰ ਕਿਸੇ ਦੇ ਤਾਨਾਸ਼ਾਹੀ ਨਾਲ, ਦਬਕੇ ਨਾਲ, ਪਰਚਿਆਂ ਨਾਲ, ਕੇਸਾਂ ਨਾਲ ਇਹ ਅਸੀਂ ਡਰਨ ਵਾਲੇ ਨਹੀਂਗੇ। ਔਰ ਮੈਂ ਤੁਹਾਡੇ ਸਾਰਿਆਂ ਨਾਲ ਪ੍ਰਣ ਕਰਦਾ ਕਿ ਇਦਾਂ ਹੀ ਲੜਾਈ ਮੇਰੀ ਚੱਲਦੀ ਰਹੇਗੀ। ਕਈ ਦਹਾਕਿਆਂ ਦਾ ਲੜ ਰਿਹਾ ਤੇ ਗਾਂਹ ਵੀ ਲੜਾਈ ਜਾਰੀ, ਜੰਗ ਜਾਰੀ ਰਹੇਗੀ ਔਰ ਵਾਹਿਗੁਰੂ ਦੀ ਕਿਰਪਾ ਨਾਲ ਅਗਲੀ 2027 ਵਿੱਚ ਆਪਣੀ ਸਰਕਾਰ ਬਣੇਗੀ। ਆਪਣੇ ਇਲਾਕੇ ਦਾ ਨਡਾਲਾ ਸਮੇਤ ਵੱਧ ਤੋਂ ਵੱਧ ਲੋਕਾਂ ਦਾ ਜਾਇਜ਼ ਕੰਮ ਕਰਕੇ, ਵਿਕਾਸ ਕਰਾ ਕੇ ਆਪਾਂ ਆਪਣੀ ਜਿਹੜੀ ਆ ਉਹ ਲੋਕਾਂ ਦੇ ਵੋਟਾਂ ਦਾ ਸਤਿਕਾਰ ਕਰਨਾ ਵਾ। ਅੱਜ ਇੱਕ ਵਾਰ ਫੇਰ ਸਾਰਿਆਂ ਦਾ, ਨਡਾਲੇ ਦੇ ਸਾਰੇ ਸਮੂਹ ਦੁਕਾਨਦਾਰ ਸਾਹਿਬ, ਸਾਡੇ ਕਾਉਂਸਲਰ ਸਾਹਿਬ, ਸਾਰੇ ਵਰਗਾਂ ਦੇ ਲੋਕ, ਮੈਂ ਨੌਜਵਾਨਾਂ ਦਾ, ਭੈਣਾਂ ਦਾ, ਆ ਦਲੇਰ ਭੈਣਾਂ ਦਾ ਦੇਣ ਨਹੀਂ ਦੇ ਸਕਦਾ। ਹੁਣ ਆਪਣੀ ਇੱਥੇ ਸਮਾਪਤੀ ਆ। ਇਸ ਤੋਂ ਬਾਅਦ ਆਪਾਂ ਬਾਜ਼ਾਰ ਦੇ ਵਿੱਚ ਦੀ ਚੱਲ ਕੇ ਗੁਰਦੁਆਰਾ ਬਾਉਲੀ ਸਾਹਿਬ ਮੱਥਾ ਟੇਕ ਕੇ ਤੇ ਮੁੜ ਕੇ ਸ਼ਿਵ ਮੰਦਿਰ ਆਪਣਾ ਸਿਰ ਨੀਵਾਂ ਕਰਕੇ ਉਸ ਵਾਹਿਗੁਰੂ ਈਸ਼ਵਰ ਦੇ ਚਰਨਾਂ 'ਚ ਇਹੀ ਮੰਗਣਾ ਆਸ਼ੀਰਵਾਦ ਕਿ ਸਾਨੂੰ ਦੇ ਸ਼ਿਵਾ ਬਰ ਮੋਹੇ, ਹੋਰ ਸ਼ਕਤੀ ਦੇ ਤੇ ਅਸੀਂ ਹੋਰ ਜ਼ੁਲਮ ਦੇ ਨਾਲ ਤਾਕਤਵਰ ਤਰੀਕੇ ਨਾਲ ਲੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ ਜੀ।